ਪੰਜਾਬ ਦੇ ਵਿੱਚ ਗੈਸ ਲੀਕ ਹੋਣ ਕਰਕੇ ਵੱਡੀ ਘਟਨਾ ਵਾਪਰੀ ਹੈ। ਕਰੇਲੂ ਗੈਸ ਸਿਲੰਡਰ ਦੀ ਗੈਸ ਲੀਕ ਹੋਣ ਤੋਂ ਬਾਅਦ ਘਰ ਦੇ ਵਿੱਚ ਭਿਆਨਕ ਅੱਗ ਲੱਗੀ ਹੈ ਅਤੇ ਪਰਿਵਾਰ ਦੇ 3 ਮੈਂਬਰ ਝੁੱਲਸੇ ਨੇ। ਕਾਫੀ ਹੱਦ ਤੱਕ مالی ਨੁਕਸਾਨ ਹੋਇਆ ਹੈ। ਤਾਂ ਇਹ ਘਟਨਾ ਜਿਹੜੀ ਤਰਨਤਾਰਨ ਦੇ ਅਧੀਨ ਪੈਂਦੇ ਪਿੰਡ ਪੈਣੀ ਮਸਾ ਦੇ ਵਿੱਚ ਵਾਪਰੀ ਹੈ। ਇਸ ਦੀ ਜਾਣਕਾਰੀ ਪੀੜਤ ਪਰਿਵਾਰ ਦੇ ਵੱਲੋਂ ਪੱਤਰਕਾਰਾਂ ਦੇ ਨਾਲ ਸਾਂਝੀ ਕੀਤੀ ਗਈ ਹੈ ਅਤੇ ਦੱਸਿਆ ਗਿਆ ਹੈ ਕਿ ਜਦੋਂ ਘਰ ਦੀ ਇੱਕ ਧੀ ਚਾਹ ਬਣਾਉਣ ਦੇ ਲਈ ਗੈਸ ਦੇ ਕੋਲ ਪਹੁੰਚੀ ਤਾਂ ਇਹ ਘਟਨਾ ਵਾਪਰੀ ਹੈ। ਜਿਸ ਦੇ ਨਾਲ ਉਹਨਾਂ ਦਾ ਕਾਫੀ ਨੁਕਸਾਨ ਹੋਇਆ। ਰਜੀਤ ਸਿੰਘ ਪਿੰਡ ਕਿਹੜਾ ਜੇ? ਪਿੰਡ ਫਰੀਮਾਸਾ ਸਰ। ਕੀ ਗੱਲ ਹੋਈ ਆ ਜਿਹੜੀ ਆ ਘਰ ਚ ਖਲਾਰਾ ਪਿਆ? ਇਹ ਚ ਗੈਸ ਤੋਂ ਅੱਗ ਲੱਗ ਗਈ। ਕਿਦਾਂ? ਤੇ ਗੈਸ ਲੀਕ ਹੀ ਕਿਤੇ। ਤੇ ਮੈਨੂੰ ਨਹੀਂ ਪਤਾ ਤੇ ਸਾਹੀਂ ਗੁੱਡੀਆਂ ਆਈਆਂ ਸਕੂਲਾਂ ਤੇ ਅਸੀਂ ਅਖਾ ਚਾਤ ਬਣਾਏ ਪਈਏ। 6 ਸਾਢੇ 6 ਦਾ ਟਾਈਮ ਸੀ ਸਾਡੇ। ਤੇ ਇੱਕ ਗੁੱਡੀ ਨੂੰ ਥੱਲੇ ਬੈਠੀ ਤੇ ਮੈਂ ਲਾਗੇ ਖਲੋ ਗਿਆ ਕਲਾਸ ਦੇ ਗੈਸ ਦੇ ਨਿਊ ਨੇ ਲੱਕ ਹੋ ਕੇ ਅੱਗ ਲਾਈ ਤੇ ਇੱਕਦਮ ਭਵਾ ਕਾ ਜਾਣ ਖਲਿਆ ਦੇ। ਸਾਰਾ ਖਲਾਰਾ ਪੈ ਗਿਆ। ਤੇ ਕੌਣ ਕੌਣ ਹੀ ਘਰ ਚ ਮੌਜੂਦ ਮੌਜੂਦ ਮੈਂ ਆ ਤੇ بیٹਾ ਹੈ ਮੇਰਾ ਗੁੱਡੀਆਂ ਤੇ ਕਿੰਨਾ ਕੁ ਨੁਕਸਾਨ ਹੋ ਗਿਆ ਨੁਕਸਾਨ ਜਿਹੜਾ ਤਾਂ ਕਾਫੀ ਹੋ ਗਿਆ ਕੰਦਾ ਵੀ ਜੜੀਆਂ ਡਗੀਆਂ ਉਹ ਵੀ ਹਾਂਜੀ ਹਾਂਜੀ ਉਸ ਨੇ ਉਸ ਨੇ ਡਗੀਆਂ ਕਿੰਨੀ ਕ ਅਗ ਲੱਗੀ ਅਗ ਕਾਫੀ ਬਹੁਤ ਜਿਆਦਾ ਲੱਗੀ ਤੇ ਕੀ ਮੰਗ ਕਰਦੇ ਜੀ ਹੁਣ ਕੱਚਾ ਘਰ ਹੀ ਮੇਰਾ ਡਿੱਗ ਪਿਆ ਦਿਹਾੜੀ ਧੱਪੇ ਵਾਲਾ ਬੰਦਾ ਮੈਂ ਮੈਂ ਤੋ ਹੁਣ ਗਾਂ ਘਰ ਨਹੀਂ ਪਾਇਆ ਜੀ ਹੁਣ ਮੈਂ ਸੁਸਾਸੇ ਵੀ ਵੀਰਾਂ ਤੋਂ ਮੰਗ ਕਰਦਾ ਮੇਰਾ ਘਰ ਬਣਾਇਆ ਜਾਵੇ ਕੀ ਨਾ ਆਏ ਤੁਹਾਡਾ ਗੁਰਪ੍ਰੀਤ ਕਾਰ ਪਿੰਡ ਕਿਹੜਾ ਜੀ ਪਿੰਡ ਬਣੀ ਸਿਸ ਤੇ ਕੀ ਗੱਲ ਹੋਈ ਯਾਰ ਅੜੇ ਹੱਥ ਦੇ ਸਟਾਮ ਵਗਰਾਂ ਲੱਗੀਆਂ ਤੇ ਸਿਲੰਡਰ ਫਟਿਆ ਹੀ ਚਾਹ ਧਰ ਲੱਗੇ ਸੀ ਕਿੰਨੇ ਕ ਵਜੇ ਦੀ ਗੱਲ ਆ ਤੇ ਸਾਡੇ ਕਿਸ਼ ਕਿੰਨਾ ਕ ਨੁਕਸਾਨ ਹੋਇਆ ਵਾ ਵਾਏ ਕਾਫੀ ਆ ਗਿਆ ਕਿਦਾਂ ਫਟਿਆ ਕਿਦਾਂ ਸਿਲੰਡਰ ਚਾਹ ਧਰ ਲੱਗੇ ਹਾਂ ਤੇ ਜੇ ਚਾਹ ਤੇ ਉੱਤਰ ਪਾਣੀ ਰੱਖਿਆ ਹੀ ਤੋ ਫਟ ਗਏ ਹਾਂ ਤੇ ਕਿ ਨਾ ਕੰਦਾ ਕੰਦਾ ਕੁੰਦਾ ਡਗੀਆਂ ਹੋਰ ਕੀ ਕੀ ਨੁਕਸਾਨ ਹੋਇਆ ਬਸ ਇਹੀ ਹੱਥ ਪੈਰੀ ਸੜੇ ਆ ਤੇ ਕੰਦਾ ਕੋਠੇ ਡਿੱਗ ਗਈ ਕਿੰਨੇ ਕਵਜੇ ਦੀ ਗੱਲ ਆ ਸਾਢੇ 6 ਕੀ ਨਾ ਆਏ ਬਾਪੂ ਜੀ ਤੁਹਾਡਾ ਮੈਂ ਦੱਸਾਂ ਪਿੰਡ ਕਿਹੜਾ ਜੀ ਪੈਣੀ ਮੱਸਰ ਸਿੰਘ ਤੇ ਕੀ ਗੱਲ ਹੋਈ ਆ ਜਿਹੜੀ ਘਰ ਚ ਖਲਾਰਾ ਪਿਆ ਇਹਨਾਂ ਦੇ ਘਰ ਚ ਗਰੀਬ ਪਰਿਵਾਰ ਆ ਬੱਚਿਆਂ ਦਾ ਪਾਲਣ ਪੋਸ਼ਣ ਧੜੀ ਧਾਪਾ ਕਰਕੇ ਗੁਰਬੀਰ ਸਿੰਘ ਕੰਮ ਕਰਦਾ ਸੀ ਆਪਣਾ ਦੋ ਗੁਲੀਆਂ ਗਰੀਬ ਦੀਆਂ ਇੱਕ ਲੜਕਾ ਜਿਹੜਾ ਛੋਟਾ ਇਹਨਾਂ ਨੂੰ ਕਿ ਕੱਲੇ ਫਰਗਵੀਰ ਸਿੰਘ ਦੇ ਸੱਤੇ ਕਰਜ਼ਾ ਕਾਰੋਬਾਰਾ ਤੇ ਅਚਾਨਕ ਸਰੈਂਡ ਦਾ ਨੁਕਸਾਨ ਹੋਣ ਕਰਕੇ ਕਰਜ਼ਾ ਸਾਰਾ ਨੁਕਸਾਨ ਹੋ ਗਿਆ ਇਹ ਮਾਤੜ ਬੰਦਾ ਹੈ ਗਰੀਬ ਆ ਕੁਝ ਵੀ ਨਹੀਂ ਕਰ ਸਕਦਾ ਕਿ ਬੱਚਿਆਂ ਦਾ ਪਾਲਣ ਪੋਸ਼ਣ ਕਰੂ ਜਾਂ ਇਹਨਾਂ ਦਾ ਇਲਾਜ ਕਰਾਉ ਜਾਂ ਆਪਣਾ ਘਰ ਬਣਾਉਗਾ ਤੇ ਤੁਸੀਂ ਕੀ ਲੱਗਦੇ ਜੀ ਇਹਨਾਂ ਦੇ ਮੈਂ ਇਹਨਾਂ ਦਾ ਚਾਚਾ ਲਾਗੋ ਗਵਾਂਢੀ ਜੀ ਹਾਂਜੀ ਹਾਂਜੀ ਤੇ ਕੀ ਮੰਗ ਕਰਦੇ ਜੀ ਹੁਣਗੇ ਮੰਗ ਇਹੋ ਹੀ ਆ ਸੰਸਥਾ ਵੱਲੋਂ ਕਿ ਇਹਨਾਂ ਦੀ ਕੋਈ ਹੈਲਪ ਕੀਤੀ ਜਾਵੇ ਇਹਨਾਂ ਦੇ ਪਰਿਵਾਰ ਤੇ ਸਕਾਈ ਨਿਊਜ਼ ਪੰਜਾਬ ਦੇ ਲਈ ਤਰਨਤਾਰਨ ਤੋਂ ਕਵਲਜੀਤ ਸਿੰਘ ਬੇਗੇ ਪੁਰ ਦੀ ਰਿਪੋਰਟ